ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਇੱਥੋਂ ਦੇ ਕਿਸਾਨ ਹਾਕਮ ਸਿੰਘ ਜੀ, ਜਿਹੜੇ ਕਿ ਆਰਗੈਨਿਕ ਖੇਤੀ ਕਰ ਰਹੇ ਹੈ ਤੇ ਨਾਲ ਅੱਜ ਉਹ ਵੀ ਕਿੱਤਾ ਕਰ ਰਹੇ ਆ ਜਿਹੜੇ ਕਿ ਬਹੁਤ ਘੱਟ ਲੋਕ ਕਰਦੇ ਆ। ਤਾਂ ਆਓ ਆਪਾਂ ਹਾਕਮ ਸਿੰਘ ਜੀ ਤੋਂ ਪੂਰੀ ਜਾਣਕਾਰੀ ਲੈਂਦੇ ਆ ਕਿ ਉਹ ਇਸ ਟਾਈਮ 'ਚ ਆਪਣੇ ਆਪਣੇ ਖੇਤ ਵਿੱਚ ਜਾਂ ਹੋਰ ਕਿਤੇ ਕੀ ਕੰਮ ਕਰ ਰਹੇ ਆ। ਹਾਕਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਹਾਕਮ ਸਿੰਘ ਜੀ, ਜਿਵੇਂ ਤੁਸੀਂ ਅੱਜ ਆਹ ਖੁੰਬਾਂ ਮਤਲਬ ਮਸ਼ਰੂਮ ਲਗਾ ਰਹੇ ਹੋ, ਹੈਨਾ?
ਹਾਂਜੀ,
ਤੇ ਪਹਿਲਾਂ ਇਹਦੇ ਬਾਰੇ ਦੱਸ ਦਿਓ ਵੀ ਮਸ਼ਰੂਮ ਕਿਉਂ ਲਗਾ ਰਹੇ ਹੋ ਜਾਂ ਤੁਹਾਨੂੰ ਕਿਸ ਤੋਂ ਪ੍ਰੇਰਨਾ ਮਿਲੀ ਜਾਂ ਤੁਹਾਨੂੰ ਇਹ ਮਸ਼ਰੂਮ ਚੰਗੀ ਲੱਗਦੀ ਹੈ?
ਇਹ ਜੀ ਅਸੀਂ ਤਾਂ ਅੱਗੇ ਕੁਦਰਤੀ ਇਹ ਨਾ ਸਾਨੂੰ ਖੇਤਾਂ ਦੇ ਵਿੱਚੋਂ ਆਮ ਮਿਲ ਜਾਂਦੀਆਂ ਸੀ, ਜਾਣੀ ਜਦੋਂ ਮੀਂਹ ਕਣੀ ਦੇ ਮੌਸਮ ਦੀ ਵਰਤੋਂ ਚੱਲਦੀ ਹੁੰਦੀ ਸੀ ਨਾ, ਆਪਾਂ ਨੂੰ ਖੁੰਬਾਂ ਨਾ ਰੌੜਾਂ ਦੇ ਵਿੱਚੋਂ ਆਪਾਂ ਕਹਿ ਲੈਂਦੇ ਹਾਂ ਮਿਲ ਜਾਂਦੀਆਂ ਸੀ।
ਹਾਂਜੀ, ਅੱਛਾ।
ਤੇ ਉਦੋਂ ਲੋਕਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ, ਉਦੋਂ ਟੈਸਟ ਵਜੋਂ ਖਾਂਦੇ ਸੀਗੇ।
ਹੂੰ।
ਤੇ ਅੱਜ ਇਹਨਾਂ ਦੀ ਜ਼ਰੂਰਤ ਪੈ ਗਈ ਵੀ ਅੱਜ ਕੁਦਰਤ ਨਾਲੋਂ ਲੋਕ ਟੁੱਟੇ ਕਰਕੇ ਤੇ ਸਾਨੂੰ ਗਰਾਊਂਡ ਲੈਵਲ ਤੋਂ ਨਹੀਂ ਮਿਲਦੀਆਂ, ਇਹ ਸਾਨੂੰ ਆਪ ਨੂੰ ਬਣਾਉਣੀਆਂ ਪੈਂਦੀਆਂ।
ਹੂੰ। ਨਹੀਂ, ਜਿਹੜੀਆਂ ਖੇਤਾਂ 'ਚੋਂ ਖੁੰਬਾਂ ਮਿਲਦੀਆਂ ਸੀ ਉਹ ਤਾਂ ਲੰਮੀਆਂ ਜਿਹੀਆਂ ਹੁੰਦੀਆਂ ਸੀਗੀਆਂ, ਪਰ ਇਹ ਤਾਂ ਮਸ਼ਰੂਮ ਹੋਰ ਤਰ੍ਹਾਂ ਦੀ ਹੈ, ਇਹ ਤਾਂ ਫੁੱਲ ਜਿਹਾ ਹੈਗਾ।
ਹਾਂਜੀ, ਹਾਂਜੀ ਹਾਂਜੀ। ਨਹੀਂ, ਜਿਹੜੀ ਮੈਂ ਗੱਲ ਤੁਹਾਨੂੰ ਦੱਸਦਾ ਨਾ ਵੀ ਉਦੋਂ ਲੋਕ ਸਵਾਦ ਤੌਰ ਤੇ ਖਾਂਦੇ ਸੀ ਤੇ ਅੱਜ ਇਹਦੀ ਜ਼ਰੂਰਤ ਇੱਕ ਡਾਕਟਰੀ ਲੈਵਲ ਤੇ ਬਣ ਗਈ ਜਾਂਦੀ, ਇਹਨਾਂ ਨੂੰ ਦਵਾਈ ਪੀਸ ਸਮਝ ਕੇ ਖਾਣਾ ਪੈਂਦਾ।
ਹਾਂ, ਮਤਲਬ ਇਹਦੇ 'ਚ ਤੱਤ ਜਿਹੜੇ ਅਸੀਂ ਡਾਕਟਰਾਂ ਤੋਂ ਪੂਰੇ ਕਰਦੇ ਹਾਂ, ਉਹ ਇਹਨਾਂ ਵਿੱਚ ਹੈ।
ਤੱਤ ਜਾਣੀ ਦੀ ਇਹਨਾਂ 'ਚ ਜਿਹੜੇ ਹੈਗੇ ਨੇ, ਹਾਂ, ਇਹਨਾਂ ਚੋਂ ਮਿਲਦੇ ਆ ਜੀ, ਇਹਨਾਂ ਚੋਂ ਮਿਲਦੇ ਆ ਉਹ। ਤੇ ਇਹ ਸਾਡੇ ਥੋੜ੍ਹੀ ਜਿਹੀ ਖੇਚਲ ਨਾਲ ਹੀ ਸਾਨੂੰ ਫ੍ਰੀ ਵਾਂਗੂ ਹੀ ਮਿਲ ਜਾਂਦੇ ਆ। ਤੇ ਡਾਕਟਰ ਆ ਜਿਹੜਾ ਸਾਡੀ ਜਾਂਦੀ ਥੋੜ੍ਹੀ ਜਿਹੀ ਜੇਬ ਨੂੰ ਥੋੜ੍ਹਾ ਜਿਹਾ ਜ਼ਿਆਦਾ ਜਾਣੀ ਦੀ ਖਰਚਾ ਆਉਂਦਾ ਸਾਡਾ।
ਅੱਛਾ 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 ਅੱਛਾ।
ਹਾਂਜੀ
ਇਸ ਤੋਂ ਇਹ ਤਾਂ ਢਿੰਗਰੀ ਹੋ ਗਈ ਹੈ ਨਾ ਮਸ਼ਰੂਮ, ਤੇ ਇਹਦੀ ਜਾਣਕਾਰੀ ਤੁਹਾਨੂੰ ਕਿੱਥੋਂ ਮਿਲੀ ਜਾਂ ਕਿਹਨੇ ਦਿੱਤੀ ਇਹ?
ਹਾਂਜੀ। ਇਹ ਜਾਣਕਾਰੀ ਜੀ ਕੁਛ ਟਾਈਮ ਤਾਂ ਪਹਿਲਾਂ ਮੈਨੂੰ ਇੱਕ ਆਮ ਹੀ ਸੀਗਾ ਜਨਰਲ ਜ਼ਿਮੀਂਦਾਰ ਤੇ ਆਪਣੀ ਬਾਗਬਾਨੀ ਵਾਲਿਆਂ ਤੋਂ ਮਿਲੀ ਸੀ।
ਅੱਛਾ।
ਤੇ ਹੁਣ ਜਿਹੜੀ ਦੁਬਾਰੇ ਜਾਣਕਾਰੀ ਮਿਲੀ ਹੈ, ਇਹ ਸਾਨੂੰ ਕੁਦਰਤੀ ਜਿਹੜੇ ਮਿਸ਼ਨ ਵਾਲੇ ਆਪਣੇ ਹਾਂ ਜੀ, ਉਹਨਾਂ ਨੇ ਸਾਨੂੰ ਇਹ ਪ੍ਰੇਰਿਤ ਕੀਤਾ ਥੋੜ੍ਹਾ।
ਖੇਤੀ ਵਿਰਾਸਤ ਮਿਸ਼ਨ। ਅੱਛਾ, ਉਹਨਾਂ ਵੱਲੋਂ ਜਿਵੇਂ ਬਲਕਰਨ ਸਿੰਘ ਜੀ ਹੈ ਨਾ, ਇਹ ਆਉਂਦੇ ਰਹਿੰਦੇ ਤੁਹਾਡੇ ਕੋਲੇ।
ਹਾਂਜੀ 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 ਹਾਂਜੀ।
ਅੱਛਾ, ਤੇ ਮਤਲਬ ਬਿਜਾਈ ਦਾ ਢੰਗ ਇਹਨਾਂ ਨੇ ਦੱਸਤਾ।
ਹਾਂਜੀ, ਬਿਜਾਈ ਦਾ ਢੰਗ ਕੁਛ ਪਰਸੈਂਟ।
ਨਹੀਂ, ਪਹਿਲਾਂ ਵੀ ਤੁਸੀਂ ਲਾਈਆਂ ਕਿ ਪਹਿਲੀ ਵਾਰ ਲਾ ਰਹੇ?
ਨਹੀਂ, ਇਹ ਇੱਦੋਂ 20 ਕੁ ਸਾਲ ਪਹਿਲਾਂ ਲਾਈਆਂ ਸੀ ਤੇ ਜਾਂ ਪਰ ਲਾਈਆਂ ਸੀ ਪਿਛਲੇ ਸਾਲ।
ਪਿਛਲੇ ਸਾਲ ਵਧੀਆ ਹੋ ਗਈਆਂ ਸੀ।
ਵਧੀਆ ਹੋ ਗਈਆਂ ਸੀ।
ਅੱਛਾ, ਲੋਕ ਜਦੋਂ ਕਹਿੰਦੇ ਆ ਵੀ ਯਾਰ ਇਹ ਤਾਂ ਪੱਦ ਭੇੜਾ ਜਿਹਾ ਹਨਾ, ਤੇ ਕਈ ਤਾਂ ਪਸੰਦ ਹੀ ਨਹੀਂ ਕਰਦੇ ਖਾਣ ਨੂੰ।
ਹਾਂਜੀ। ਨਹੀਂ, ਵੇਖਣ ਨੂੰ ਤਾਂ ਜ਼ਰੂਰ ਮਨ ਲਲਚਾਉਂਦਾ ਹੈ, ਪਰ ਜਦੋਂ ਇਹਨਾਂ ਦਾ ਟੈਸਟ ਜਾਂ ਇਹਨਾਂ ਦੇ ਗੁਣ ਵੇਂਹਦਾ ਤਾਂ ਉਦੋਂ ਬੰਦਾ ਇਹਨਾਂ ਨੂੰ ਇੱਕ ਜਣੇ ਦੀ ਪਵਿੱਤਰ ਸਮਝਦਾ ਵੀ ਬਹੁਤ ਬੈਸਟ ਚੀਜ਼ ਹੈ।
ਜਿਹੜੀ ਕਿ ਇਹਦੇ ਵਾਸਤੇ ਕੋਈ ਜ਼ਮੀਨ ਦੀ ਲੋੜ ਨਹੀਂ ਗੀ ਹਨਾ, ਕੋਈ ਜ਼ਿਆਦਾ ਜਗ੍ਹਾ ਦੀ ਲੋੜ ਨਹੀਂ, ਜਿੱਥੇ ਮਰਜ਼ੀ ਲਾ ਲਓ।
ਹਾਂ ਹਾਂਜੀ, ਜਿੱਥੇ ਮਰਜ਼ੀ ਘਰਾਂ 'ਚ ਆਮ ਹੀ ਹੋ ਸਕਦੀਆਂ, ਆਪਣੇ ਸਾਡੇ ਆਪਣੇ ਘਰਾਂ 'ਚ ਇੰਨੀ ਕੁ ਜਗ੍ਹਾ ਆਮ ਫਾਲਤੂ ਹੁੰਦੀ ਹੈ ਪੰਜ ਚਾਰ ਲਿਫਾਫੇ ਰੱਖਣ ਵਾਸਤੇ ਨਾ।
ਹੂੰ। ਅੱਛਾ, ਪਰਿਵਾਰ ਫਿਰ ਇਹਨਾਂ ਬਾਰੇ ਕੀ ਕਹਿੰਦਾ ਵੀ ਚੰਗੀ ਚੀਜ਼ ਹੈ ਇਹ?
ਨਹੀਂ, ਇਹ ਤਾਂ ਮੈਂ ਜਦੋਂ ਬੀਜ ਲਿਆ ਕੇ ਘਰੇ ਰੱਖਿਆ ਵੀ ਆਹ ਬੀਜ ਲਿਆਂਦਾ ਤੇ ਜਿਵੇਂ ਵਿਆਹ ਦਾ ਦਿਨ ਲਿਆ ਕੇ ਬੰਨ੍ਹਦੇ ਹੁੰਦੇ ਆਪਾਂ, ਇੰਨੀ ਖੁਸ਼ੀ ਹੋਈ ਵੀ ਚੰਗਾ ਹੋ ਗਿਆ।
ਅੱਛਾ। ਤੇ ਬਲਕਰਨ ਜੀ, ਤੁਹਾਨੂੰ ਕੋਈ ਸਮਝਾਉਣ 'ਚ ਦਿੱਕਤ ਤਾਂ ਨਹੀਂ ਆਈ ਇਹਨਾਂ ਨੂੰ?
ਨਹੀਂ ਜੀ, ਇਹਨਾਂ ਨੂੰ ਹਾਂ, ਪਿਛਲੇ ਸਾਲ ਵੀ ਕੁਛ ਬਿਜਾਈ 'ਚ ਬਹੁਤ ਵਧੀਆ ਹੋਈ ਇਹਨਾਂ ਦੀ ਖੁੰਬ।
ਪਹਿਲਾਂ ਹੀ ਸਮਝ ਸੀ, ਹੈ ਨਾ?
ਇਹਨਾਂ ਨੂੰ ਕੋਈ ਚੱਕਰ ਨਹੀਂ ਸੀਗਾ। ਇਹ ਕਹਿੰਦੇ ਕੋਈ ਚੱਕਰ ਨਹੀਂ, ਸਾਨੂੰ ਤਾਂ ਬੀਜ ਲਿਆ ਦਿਓ ਬਸ, ਅਸੀਂ ਲਾ ਲੈਣੀ ਹੈ ਆਪਣੇ ਆਪ।
ਅੱਛਾ, ਇਹ ਤੁਹਾਡੇ ਭਾਈ ਸਾਹਿਬ ਹੈ ਨਾ?
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣਾ ਕੀ ਨਾਮ ਹੈ ਜੀ?
ਪਿਆਰਾ ਸਿੰਘ।
ਪਿਆਰਾ ਸਿੰਘ। ਅੱਛਾ, ਤੁਹਾਨੂੰ ਵੀ ਇਹ ਸ਼ੌਂਕ ਹੈ ਜਾਂ ਕਿਵੇਂ ਵੈਸੇ ਭਰਾ ਕਰਕੇ ਸਾਥ ਦੇ ਰਹੇ ਹੋ?
ਸ਼ੌਂਕ ਵੀ ਹੈ ਜੀ, ਭਰਾ ਕਰਕੇ ਸਾਥ ਦੇ ਰਹੇ ਹਾਂ।
ਅੱਛਾ, ਤੇ ਹਾਕਮ ਸਿੰਘ ਜੀ, ਤੁਸੀਂ ਇਸ ਤੋਂ ਇਲਾਵਾ ਆਰਗੈਨਿਕ ਖੇਤੀ ਕਰ ਰਹੇ ਹੋ ਕੁਛ?
ਹਾਂਜੀ, ਥੋੜ੍ਹੀ ਜਿਹੀ।
ਕੀ ਕਰਦੇ ਹੋ?
ਕਮਾਦ ਦਾ ਜੀ ਆਪਦੇ ਜੋਗਾ ਹੈ ਕਿ ਨਹੀਂ, ਤੇ ਇੱਕ ਮੇਰੀ ਸਬਜ਼ੀ ਹੈ ਜਿਹੜੀ ਆਪਦੇ ਪਰਿਵਾਰ 'ਚ ਜਿੰਨੀ ਕੁ ਵਰਤਣੀ ਹੈ, ਉਹ ਪੰਜ ਚਾਰ ਦੋ ਚਾਰ ਕੁ ਮਰਲੇ ਅਸੀਂ ਆਪਦੇ ਆਰਗੈਨਿਕ।
ਹਾਂ। ਅੱਛਾ। ਜਿਹੜਾ ਹਰਾ ਚਾਰਾ ਉਹ ਆਰਗੈਨਿਕ ਨਹੀਂ ਹੈ?
ਤੇ ਨਹੀਂ, ਉਹਨੂੰ ਅਸੀਂ ਨਾ ਜੀ 30% ਜਾਂਦੀ ਉਹਦੇ 'ਚ ਥੋੜ੍ਹਾ ਜਿਹਾ ਕੈਮੀਕਲ ਪਾਉਣੇ, ਉਹ ਵੀ ਜ਼ਰੂਰਤ ਕਰਕੇ ਵੀ ਕਈ ਵਾਰ ਜਿਵੇਂ ਹਰਾ ਮੁੱਕਿਆ ਹੁੰਦਾ ਜਾਂ ਕਈ ਵਾਰ ਪਸ਼ੂ ਇੱਕ ਦਾ ਵੱਧ ਜਾਂਦਾ ਵੀ ਜ਼ਰੂਰਤ ਹੈ ਜ਼ਿਆਦਾ, ਉਦੋਂ ਐਵੇਂ ਨਾਰਮਲ ਜਿਹਾ ਉਹਨੂੰ ਥੋੜ੍ਹਾ ਜਿਹਾ ਜਾਣੀ ਦੇਈ ਜਾਂਦੇ।
ਕੈਮੀਕਲ ਪਾਉਂਦੇ ਤੇ ਹਾਂ ਹਾਂ, ਪਾ ਦਿੰਦੇ ਆ।
ਹਾਂਜੀ।
ਤੇ ਕਣਕ ਕਰਦੇ ਹੋ ਆਰਗੈਨਿਕ ਮਤਲਬ?
ਕਣਕ ਐਤਕੀ ਥੋੜ੍ਹੀ ਤਾਂ ਥਾਂ ਬੀਜਿਆ ਜੀ ਪਹਿਲੀ ਵਾਰ, ਬਸ 2.5-3 ਕਨਾਲ ਥਾਂ ਹੀ।
ਕਿੰਨਾ ਕੁ? 2.5-3 ਕਨਾਲ।
ਹਾਂਜੀ।
ਅੱਛਾ ਅੱਛਾ, ਚਲੋ ਕੁਛ ਘਰ ਵਾਸਤੇ ਸੋਚਣ ਲੱਗ ਗਏ ਤੁਸੀਂ ਵੀ ਅਸੀਂ ਬਾਹਰੋਂ ਜੋ ਵੀ ਚੀਜ਼ ਖਾਂਦੇ ਹਾਂ ਜ਼ਹਿਰਾਂ ਖਾ ਰਹੇ ਹਾਂ।
ਹਾਂਜੀ।
ਤੇ ਅੱਛਾ, ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆਈ ਹੈ ਵੀ ਐਤਕੀ ਜਿਵੇਂ ਮੰਡੀਆਂ 'ਚ ਕਿਸਾਨ ਬਹੁਤ ਰੁਲਿਆ।
ਹਾਂਜੀ।
ਅੱਛਾ, ਰੁਲਿਆ ਤਾਂ ਰੁਲਿਆ, ਜਿਹੜਾ ਝੋਨਾ ਉਹ ਕਾਟ ਵੀ ਕੱਟੀ ਗਈ ਹੈ ਹਨਾ।
ਹਾਂਜੀ।
ਜੇ ਇਸ ਤਰ੍ਹਾਂ ਹੀ ਕਾਟ ਕੱਟਣ ਲੱਗ ਗਏ ਤੇ ਕਿਸਾਨ ਦੇ ਥੱਲੇ ਤਾਂ ਪੱਲੇ ਦਾ ਕੁਛ ਨਹੀਂ ਪੈਣਾ ਗਾ। ਜੇ ਪੱਲੇ ਕੁਛ ਨਹੀਂ ਪੈਣਾ ਤੇ ਕਿਸਾਨ ਮੈਨੂੰ ਲੱਗਦਾ ਆਪ ਵੀ ਪੱਲੇ ਪਾ ਕੇ ਰਾਜੀ ਨਹੀਂ ਗਾ, ਕਿਉਂਕਿ ਉਹਨੂੰ ਆਈ ਨਹੀਂ ਇੰਨੀ ਨਹੀਂ ਸਮਝ ਵੀ ਸਬਜ਼ੀਆਂ, ਦਾਲਾਂ, ਮਸਾਲੇ, ਗੁੜ ਹਨਾ, ਇਹ ਚੀਜ਼ਾਂ ਮੈਂ ਆਪ ਤਿਆਰ ਕਰ ਲਾਂ, ਗੰਢੇ ਤਿਆਰ ਕਰ ਲਾਂ ਹਨਾ, ਤੇ ਇਹ ਚੀਜ਼ਾਂ ਵੀ ਜਾਂ ਹਲਦੀ ਤਿਆਰ ਕਰ ਲਾਂ, ਜੋ ਵੀ ਹੈਗਾ ਵੀ ਆਪਾਂ ਨੂੰ ਬਾਜ਼ਾਰ ਚੋਂ ਲੈਣਾ ਨਾ ਪਵੇ, ਘੱਟੋ ਘੱਟ ਬਾਜ਼ਾਰ ਦੀ ਨਿਰਭਰਤਾ ਘਟਾਈ ਜਾ ਸਕਦੀ ਕਿ ਨਹੀਂ?
ਹੂੰ।
ਕਿ ਕਿਉਂ ਨਹੀਂ ਘਟਾਉਂਦਾ ਕਿਸਾਨ?
ਇਹ ਸਾਡੀ ਨਾ ਇੱਕ ਜੀ ਜਿਹੜੀ ਮਾਨਸਿਕਤਾ ਹੈ ਨਾ, ਇਹ ਅੱਜ ਥੋੜ੍ਹੀ ਜਿਹੀ ਨਾ ਐਸ਼ ਪ੍ਰਸਤੀ 'ਚ ਵੜ ਗਈ ਵੀ ਸਰੀਰ ਨੂੰ ਥੋੜ੍ਹੀ ਜਿਹੀ ਨਾ ਕਸ਼ਟ ਦੇ ਕੇ ਬੰਦਾ ਖੁਸ਼ ਨਹੀਂ ਗਾ।
ਹੂੰ ਹੂੰ
ਪੈਸੇ ਲਾਉਣ ਲੱਗਾ ਗੁਰੇਜ਼ ਨਹੀਂ ਕਰਦਾ ਅਤੇ ਕੰਮ ਕਰਨ ਤੋਂ ਗੁਰੇਜ਼ ਕਰਦਾ ਵੀ ਕੰਮ ਨਾ ਮੈਨੂੰ ਕਰਨਾ ਪਏ।
ਹੂੰ
ਅਤੇ ਜੇ ਥੋੜ੍ਹਾ ਜਿਹਾ ਕੰਮ ਹੋ ਜੇ, ਨਾਲੇ ਤਾਂ ਆਪਣੀ ਬਾਜ਼ਾਰ ਨਾਲੋਂ ਜਦੋਂ ਟੁੱਟਾਂਗੇ ਸਾਡੀ ਬਚਤ ਬਹੁਤ ਜ਼ਿਆਦਾ ਹੋਊ।
ਅੱਛਾ। ਹੂੰ ਹੂੰ
ਇੱਕ ਜਦੋਂ ਆਪਾਂ ਕੰਮ ਸਰੀਰ ਤੋਂ ਕੰਮ ਲਵਾਂਗੇ ਅਤੇ ਪਹਿਲੀ ਤੰਦਰੁਸਤੀ ਦਾ ਸੋਮਾ ਨਾ ਆਪਣੇ ਕੋਲੇ ਕੰਮ ਹੈ ਜੀ,
ਹੂੰ ਜੀ।
ਵੀ ਸਾਰਿਆਂ ਤੋਂ ਬੈਸਟ ਨਾ ਜਿਹੜਾ ਜਾਣੀ ਤੁਸੀਂ ਤਕਰੀਬਨ
ਮਤਲਬ ਹਾਂ, ਤੰਦਰੁਸਤੀ ਦਾ ਮੇਨ ਜਿਹੜਾ ਤੱਤ ਹੈ ਉਹ ਕੰਮ ਹੈ।
ਕੰਮ ਹੈ। ਅਤੇ ਕੰਮ ਹੋਊਗਾ ਜੇ ਆਪਾਂ ਕੋਈ ਵਿਉਂਤ ਬਣਾਵਾਂਗੇ ਕੰਮ ਦੀ, ਹੈਂ।
ਹਾਂ ਜੀ।
ਇਹ ਵਿਉਂਤਾਂ ਸਾਡੀਆਂ ਬਣ ਨਹੀਂ ਰਹੀਆਂ ਅਤੇ ਲੋਕ ਅੱਜ ਕੱਲ੍ਹ ਵੀ ਇੱਕ ਫਸਲ ਦੇ ਮਗਰ ਪਏ ਆ, ਕਣਕ ਦੇ, ਝੋਨੇ ਦੇ, ਸਿੱਟ ਦਿਓ ਰੇਹ, ਸਿੱਟ ਦਿਓ ਯੂਰੀਆ, ਸਿੱਟ ਦਿਓ, ਛਿੜਕ ਦਿਓ ਦਵਾਈ, ਅਤੇ ਬਸ ਇਹ ਨਹੀਂ ਵੇਖਣਾ ਵੀ ਇਹ ਇਨਸਾਨ ਨੇ ਖਾਣਾ ਇਨਸਾਨ ਨੇ ਖਾਣਾ ਹੈ, ਤੇ ਅਸੀਂ ਇਨਸਾਨ ਪ੍ਰਤੀ ਕਿੰਨਾ ਉਹਦੇ ਵਾਸਤੇ ਧਰੋਹ ਕਰ ਰਹੇ ਹਾਂ।
ਹੂੰ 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 ਬਿਲਕੁਲ।
ਹਾਂ,
ਅਸੀਂ ਜਿਹੜੀ ਅੱਜ ਦੀ ਖੇਤੀ ਕਰ ਰਹੇ ਹਾਂ ਨਾ, ਜ਼ਹਿਰਾਂ ਪਾ ਰਹੇ ਹਾਂ, ਗੰਦਾ ਪਾਣੀ ਵੱਧ ਤੋਂ ਵੱਧ ਲਾ ਰਹੇ ਹੈਗੇ ਆ, ਹਨਾ।
ਹਾਂਜੀ ਹਾਂਜੀ,
ਤੇ ਇੱਕ ਮੋਨੋ ਕਲਚਰ ਹੈ, ਮੋਨੋ ਕ੍ਰੌਪ ਹੈ, ਮਤਲਬ ਐਵੇਂ ਨਹੀਂ ਵੀ ਅੱਗੇ ਤਾਂ ਹੁੰਦੇ ਸੀ ਇੰਟਰ ਕ੍ਰੌਪਿੰਗ, ਜੇ ਉਹ ਲਾ ਤਾਂ ਆਹ ਜੇ ਨਰਮਾ ਲਾ ਤਾਂ ਨਰਮੇ ਦੇ ਵਿੱਚ ਗਵਾਰੇ ਦੀ ਵੀ ਲਾਈਨ ਹੁੰਦੀ ਸੀਗੀ, ਵਿੱਚ ਅਰਹਰ ਵੀ ਹੁੰਦੀ ਸੀ, ਬਾਰਡਰ ਕ੍ਰੌਪ, ਭਿੰਡੀ ਵੀ, ਚੌਲੇ ਵੀ ਕਈ ਤਰ੍ਹਾਂ ਦੇ ਹੁੰਦੇ ਸੀ, ਚੁੱਬੜ, ਹਾਂ, ਵਿੱਚ ਮੂੰਗੀ ਵੀ ਜਾਂ ਇਹ ਵੀ ਹੁੰਦੇ ਸੀ, ਹਨਾ।
ਹੁੰਦੀ ਸੀਗੀ, ਭਿੰਡੀਆਂ ਵੀ ਹੁੰਦੀਆਂ ਸੀ, ਚਿੱਬੜਾਂ ਦੀਆਂ ਵੱਲਾਂ ਆਟੋਮੈਟਿਕ ਉੱਗਰ ਆਉਂਦੀਆਂ, ਆਪ ਹੀ ਉੱਗਰ ਆਉਂਦੀਆਂ ਸੀ। ਵਿਰਲੇ ਥਾਈਂ ਬੀਜਦੇ ਰਹੇ ਹਾਂ ਜੀ, ਬੀਜਦੇ ਰਹੇ ਹਾਂ।
ਤੇ ਹੁਣ ਇਕੱਲਾ ਕਣਕ ਤੇ ਝੋਨਾ, ਇਹਦੇ ਨਾਲ ਆਪਾਂ ਨੂੰ ਵਾਤਾਵਰਨ ਨੂੰ ਤਾਂ ਨੁਕਸਾਨ ਪੈਣਾ ਹੀ ਪੈਣਾ, ਆਪਾਂ ਨੂੰ ਕਿੰਨਾ ਹੋ ਗਿਆ ਨਾ, ਬਹੁਤ ਜ਼ਿਆਦਾ ਹੋ ਗਿਆ।
ਕਣਕ ਤੇ ਬਹੁਤ ਹੋ ਜੀ।
ਤੇ ਪਸ਼ੂਆਂ ਤੇ ਕਿੰਨਾ ਨੁਕਸਾਨ ਪੈ ਗਿਆ।
ਨਹੀਂ, ਇਹ ਹੁਣ ਆਪਾਂ ਜੇ ਇਸ ਤੇ ਗੱਲ ਕਰੀਏ ਜੀ ਵੀ ਵਾਤਾਵਰਨ ਕੁਦਰਤ ਨੇ ਨਹੀਂ ਖਰਾਬ ਕੀਤਾ, ਇਨਸਾਨ ਨੇ ਆਪ ਖੁਦ ਕੀਤਾ।
ਬਿਲਕੁਲ, ਇਹ ਸਹੀ ਗੱਲ ਹੈ ਵੀ ਇਨਸਾਨ ਨੇ ਖਰਾਬ ਕੀਤਾ। ਫਿਰ ਗੱਲ ਪਸ਼ੂਆਂ ਤੇ ਆ ਗਈ, ਲੋਕ ਪਸ਼ੂ ਵੀ ਘੱਟ ਰੱਖਣ ਲੱਗ ਗਏ।
ਤੁਹਾਨੂੰ ਦੱਸਿਆ ਪਸ਼ੂ ਵੀ ਖੇਚਲ ਭਾਲਦੇ ਆ, ਪੱਠੇ ਲਿਆ ਕੰਮ ਕਰਕੇ
ਕੰਮ ਕਰਕੇ ਨਹੀਂ,
ਖੇਚਲ ਆਪਾਂ ਕਰਨੀ ਨਹੀਂ।
ਖੇਚਲ ਸਾਨੂੰ ਇੱਕ ਜਾਂਦੀ ਸਾਡੇ ਚੋਂ,
ਡੈਰੀ ਤੋਂ ਦੁੱਧ ਲਿਆਉਣਾ ਸੌਖਾ ਲੱਗਦਾ ਵੀ ਘਰੇ ਪਸ਼ੂ ਨਹੀਂ ਪਾਲ ਸਕਦੇ।
ਪਸ਼ੂ ਨਹੀਂ ਪਾਲ ਸਕਦੇ।
ਹਾਂ ਵੀ ਡੈਰੀ ਤੋਂ ਚੱਲ ਅਗਲਾ 100 ਦਾ ਲਿਆਊ ਜਾਂ 50 ਦਾ ਲਿਆਊ, ਹਨਾ, 60 ਦਾ, ਤੇ ਪਰ ਇੱਥੇ
ਤੇ ਅੱਗੇ ਵਾਂਗੂ ਨਹੀਂ 150 ਨਾਲ ਫਿਰ ਕਿਹੜਾ ਹਲਕਾ ਨਹੀਂ ਤਾਲੂਗਾ ਨਹੀਂ ਉਹਦੇ ਨਾਲ। ਅੱਗੇ ਚਟੂਰੇ ਹੁੰਦੇ ਸੀ ਦੁੱਧ ਦੇ, ਥਾਂ ਥਾਂ ਦੁੱਧ ਹੁੰਦਾ ਸੀ, ਮੱਖਣੀ ਹੁੰਦੀ ਸੀ, ਬੁੜੀਆਂ ਦਾ ਅੱਡ ਕਿਤੇ ਨਾ ਥਾਂ ਚਟੂਰੇ ਆਪਾਂ ਇਹ ਲੱਸੀ ਵਾਲੇ ਹੁੰਦੇ ਜੀ,
ਜਟੂਰੇ, ਮਤਲਬ ਚਟੂਰੇ ਕਹਿੰਦੇ ਕੀ ਹੁੰਦੇ?
ਲੱਸੀ ਜਿਹਦੇ ਵਿੱਚ ਰਿੜਕਦੇ ਜੀ,
ਲੱਸੀ ਰਿੜਕਦੇ ਹੁੰਦੇ ਸੀ ਅੱਗੇ, ਉਹ ਹੱਥ ਵਾਲੀਆਂ
ਅੱਛਾ, ਉਹਨੂੰ ਕਹਿੰਦੇ
ਉਹਨੂੰ ਚਟੂਰਾ ਕਹਿੰਦੇ।
ਮਧਾਣੀਆਂ ਹੁੰਦੀਆਂ ਸੀਗੀਆਂ ਤੇ ਬੁੜੀਆਂ ਨੇ ਆਪ ਰਿੜਕਣਾ।
ਹਾਂ ਹਾਂ ਹਾਂ, ਅੱਛਾ,
ਤੇ ਤੜਕੇ ਸੁਬਾਹ ਉੱਠ ਕੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਅੱਗ ਬਾਅਦ ਚ ਬਾਲਣੀ, ਪਹਿਲਾਂ ਬੁੜੀਆਂ ਨੇ ਦੁੱਧ ਵੇਖਣਾ ਜੰਮ ਗਿਆ, ਜੰਮ ਗਿਆ ਤਾਂ ਉਹਨੂੰ ਆਖ ਦੇਣਾ ਵੀ ਠੀਕ ਹੈ, ਚਾਹ ਪਾਣੀ ਪੀਣਾ ਤੇ ਆਪਦਾ ਫਲੱਸ਼ ਹੋ ਕੇ ਤੇ ਉਹਦੇ ਚ ਮਧਾਣੀ ਪਾ ਲੈਣੀ,
ਹੂੰ ਹੂੰ ਅੱਛਾ, ਪ੍ਰੈਸ ਹੋ ਗਿਆ, ਹਾਂ, ਹੂੰ,
ਹਾਂ ਵੀ ਆਪਦਾ ਜਾ ਕੇ। ਤੇ ਉਹ ਮੈਂ ਆਪ ਮਧਾਣੀ ਰਿੜਕਦਾ ਰਿਹਾ ਜੀ, ਸਾਡੇ ਆਪ ਦੇ ਹੁੰਦੀ ਸੀ, ਹਜੇ ਵੀ ਪਈ ਆ ਸਾਡੇ, ਤੇ ਹਜੇ ਹੁਣ ਵਰਤਨੋਂ ਹਟ ਗਏ ਤੇ ਵਰਤਦਾ ਰਿਹਾ।
ਅੱਛਾ, ਹੂੰ
ਇਹ ਜਿਹੜਾ ਮਧਾਣੀ ਦਾ ਨਾ ਇੱਕ ਕੰਮ ਸੀਗਾ, ਨਾਲੇ ਤਾਂ ਅੱਜ ਕੱਲ੍ਹ ਚਲੋ ਮਧਾਣੀ ਜੇ ਥੋੜ੍ਹੀ ਥੋੜ੍ਹੀ ਕਿਸੇ ਦੇ ਹੈਗਾ ਵੀ ਦੁੱਧ ਤਾਂ ਬਿਜਲੀ 'ਤੇ ਚੱਲਦੀ, ਤੇ ਉਹ ਮਧਾਣੀ ਸਾਨੂੰ ਆਪ ਨੂੰ ਹੱਥੀਂ ਕਰਨੀ ਪੈਂਦੀ ਸੀ।
ਹੂੰ, ਹਾਂ,
ਤੇ ਉਹ ਜਿਹੜਾ ਮਧਾਣੀ ਦਾ ਜਿਹੜਾ ਆਇਆ ਸੀ ਨਾ ਜੋਗਾ, ਉਹ ਇੰਨਾ ਮੈਨੂੰ ਪਿਆਰਾ ਲੱਗਦਾ ਹਜੇ ਵੀ, ਨਾਲੇ ਤਾਂ ਜੋਗਾ ਹੋ ਜਾਂਦਾ ਤੇ ਨਾਲੇ ਕੰਮ ਹੋ ਜਾਂਦਾ ਸੀ।
ਅੱਛਾ, ਹੂੰ ਹੂੰ। ਉਹ
ਤੇ ਸਾਡੀ
ਐਕਸਰਸਾਈਜ਼ ਬਹੁਤ ਹੋ ਜਾਂਦੀ ਹੈ,
ਉਹਦਾ ਗੱਲਾਂ ਗਈਆਂ ਹਨਾ।
ਹਾਂ,
ਐਕਸਰਸਾਈਜ਼ ਬਹੁਤ ਸੀ ਨਾ ਤੜਕੇ ਤੜਕੇ ਦੀ, ਤਾਂ ਹੀ ਵੀ ਬਿਮਾਰ ਸ਼ਮਾਰ ਹੁੰਦੇ ਸੀ।
ਤੇ ਸਾਡੀ ਦਾਦੀ ਸੀ ਨਾ, ਸਾਡੀ ਦਾਦੀ ਸੀ, ਉਹਨੇ ਆਖਣਾ ਲਿਆਓ ਕੁੜੀਓ, ਮੈਂ ਮੇਰੀ ਮਾਂ ਉਹਨਾਂ ਨੂੰ ਆਖ ਦੇਣਾ ਲਿਆਓ ਕੁੜੀਓ ਤੁਸੀਂ ਗੋਹਾ ਕੂੜਾ ਕਰ ਲਓ ਤੇ ਚੱਲ ਇਹ ਮੈਂ ਕਰ ਦਿੰਦੀ ਹਾਂ।
ਹਾਂ,
ਤੇ ਉਹਨੇ ਨਾਲੇ ਮਧਾਣੀ ਫੇਰੀ ਜਾਣੀ, ਨਾਲੇ ਸਤਿਨਾਮ ਵਾਹਿਗੁਰੂ ਬਾਹਰ ਨਾ ਜਾਣੀ ਲੈਣ ਲਾ ਲੈਣੀ।
ਬਸ ਰੱਬ ਦਾ ਨਾਂ, ਹਾਂ ਸਹੀ ਗੱਲ ਹੈ। ਮਤਲਬ ਕਈ ਕੰਮ ਹੋ ਜਾਂਦੇ ਆ, ਇੱਕ ਕੰਮ 'ਚ ਕਈ ਕੰਮ ਹੋ ਜਾਂਦੇ।
ਕਈ ਕੰਮ ਇੱਕ ਕੰਮ 'ਚ ਕਿੰਨੇ ਕੰਮ ਹੋਏ, ਤੇ ਅਸੀਂ ਇਹ ਕੁਦਰਤ ਨੂੰ ਆਪ ਤਿਆਗ ਚੁੱਕੇ, ਕੁਦਰਤ ਨੇ ਸਾਨੂੰ ਨਹੀਂ ਤਿਆਗਿਆ।
ਦੋਸਤੋ, ਤੁਸੀਂ ਹਾਕਮ ਸਿੰਘ ਦੀਆਂ ਗਿਆਨ ਭਰੀਆਂ ਗੱਲਾਂ ਸੁਣੀਆਂ, ਤਾਂ ਇਹ ਮਤਲਬ ਵੀ ਆਪਣੇ ਕੰਮ ਦੀਆਂ ਗੱਲਾਂ ਹੈਗੀਆਂ।
ਤੇ ਜੋ ਜੋ ਇਹ ਕੰਮ ਕਰ ਰਹੇ ਆ ਆਪਦੀ ਤੰਦਰੁਸਤੀ ਵਾਸਤੇ, ਆਪਦੇ ਮਤਲਬ ਪੂਰੇ ਵਾਤਾਵਰਨ ਨੂੰ ਚੰਗਾ ਰੱਖਣ ਅੱਗ ਵੀ ਨਹੀਂ ਲਾਉਂਦੇ ਮੇਰੇ ਖਿਆਲ ਤੁਸੀਂ, ਹੈ ਨਾ?
ਨਹੀਂ, ਅੱਗ ਨਹੀਂ।
ਹਾਂ, ਵਾਤਾਵਰਨ ਨੂੰ ਬਚਾਉਣ ਵਾਸਤੇ, ਮਿੱਟੀ, ਪਾਣੀ, ਹਵਾ ਨੂੰ ਬਚਾਉਣ ਵਾਸਤੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਸ਼ਬਦ ਨੂੰ ਮੰਨਦੇ ਹੋਏ ਜੇ ਇਹ ਕੰਮ ਕਰ ਰਹੇ, ਜਿਹਾ ਕੰਮ ਕਰ ਰਹੇ ਆ ਜਿਹੜਾ ਕਿ ਸਭ ਤੋਂ ਵਧੀਆ ਹੈਗਾ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਬਾਈ ਜੀ ਦੀਆਂ ਜਿਹੜੀਆਂ ਗੱਲਾਂ ਸੁਣ ਕੇ ਸਾਨੂੰ ਵੀ ਵਧੀਆ ਲੱਗਿਆ ਤੇ ਸੁਣਨ ਵਾਲੇ ਸਰੋਤਿਆਂ ਨੂੰ, ਭਰਾਵਾਂ ਨੂੰ ਸ਼ਾਇਦ ਵਧੀਆ ਲੱਗੇ, ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।